ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਪਾਲ ਸਿੰਘ ਗਲਾੜ। ਸੰਗਤ ਜੀ, ਜਿਵੇਂ ਕਿ ਵਾਰਿਸ ਸ਼ਾਹ ਨੇ ਕਿਹਾ ਕਿ ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨੇ ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ, ਤੇ ਇਸੇ ਤਰ੍ਹਾਂ ਹੀ ਕੁਝ ਲੋਕ ਮਜਬੂਰ ਹੁੰਦੇ ਨੇ ਆਪਣੀ ਆਦਤ ਤੋਂ, ਜਿੰਨਾ ਚਿਰ ਉਹ ਕੋਈ ਬੇਤੁਕਾ ਬਿਆਨ ਜਾਂ ਕਿਸੇ ਭਾਈਚਾਰੇ ਪ੍ਰਤੀ ਕੋਈ ਇੱਦਾਂ ਦੀ ਟਿੱਪਣੀ ਨਾ ਕਰ ਲੈਣ ਕਿ ਜਿਹਦੇ ਜਵਾਬ ਵਿੱਚ ਉਹਨੂੰ ਲਾਹਨਤਾਂ ਹੀ ਪੈਂਦੀਆਂ ਹੋਣ, ਤੇ ਉਦੋਂ ਤੱਕ ਉਹਨਾਂ ਨੂੰ ਮੇਰਾ ਖਿਆਲ ਆ ਕਿ ਰੋਟੀ ਹਜ਼ਮ ਨਹੀਂ ਹੁੰਦੀ। ਸੋ ਇੱਦਾਂ ਦਾ ਹੀ ਇੱਕ ਬਿਆਨ, ਇੱਦਾਂ ਦੀ ਇੱਕ ਘਟੀਆ ਕਰਤੂਤ ਅੰਮ੍ਰਿਤਸਰ ਤੋਂ ਐਮ ਪੀ gurjitsinghaujla ਵੱਲੋਂ ਵੇਖਣ ਨੂੰ ਮਿਲੀ ਆ। ਉਹ ਗੰਦੀ ਨਾਲੀ ਦਾ ਕੀੜਾ ਕਹਿੰਦਾ ਕਿ ਜਿਹੜੇ sc ਭਾਈਚਾਰਾ ਆ ਜਾਂ ਗਰੀਬ ਲੋਕ ਨੇ, ਇਹਨਾਂ ਦੇ ਹੀ ਮੁੰਡੇ ਨੇ ਜਾਂ ਬੱਚੇ ਨੇ ਜਿਹੜੇ ਨਸ਼ਾ ਕਰਦੇ ਨੇ ਤੇ ਚੋਰੀਆਂ ਕਰਦੇ ਨੇ ਤੇ ਫਿਰ ਉਹ ਗੈਂਗਸਟਰ ਬਣਦੇ ਨੇ। ਤੇ ਮੈਂ ਉਸ ਦੱਲੇ ਬੰਦੇ ਨੂੰ ਪੁੱਛਣਾ ਚਾਹੁੰਦਾ ਕਿ ਪਹਿਲਾਂ ਮੈਨੂੰ ਇਹ ਦੱਸ ਵੀ ਜਿਹੜਾ ਨਸ਼ਾ ਆ, ਮਹਿੰਗਾ ਮਹਿੰਗੇ ਮਹਿੰਗੇ ਨਸ਼ੇ ਨੇ, ਉਹ ਵੇਚਦਾ ਕੌਣ ਆ? ਤੁਹਾਡਾ ਹੀ ਲਾਣਾ। ਮਹਿੰਗੇ ਮਹਿੰਗੇ ਨਸ਼ੇ ਕਰਦਾ ਕੌਣ ਆ? ਤੁਹਾਡਾ ਹੀ ਲਾਣਾ। ਤੇ ਮਾਤੜ ਤੇ ਗਰੀਬ ਬੰਦਿਆਂ ਨੂੰ ਲਾਉਂਦਾ ਕੌਣ ਆ? ਤੁਹਾਡਾ ਹੀ ਲਾਣਾ। ਮੈਂ ਇਸ ਗੱਲ ਤੋਂ ਨਹੀਂ ਮੁੱਕਰਦਾ ਕਿ sc ਬੀਸੀ ਭਾਈਚਾਰੇ ਦੇ ਨੌਜਵਾਨ ਨਸ਼ਾ ਨਹੀਂ ਕਰਦੇ, ਕਰਦੇ ਨੇ, ਬੜੀ ਮਾੜੀ ਗੱਲ ਆ। ਪਰ ਇਹ ਉਹਦੇ ਜਵਾਬ ਦੇ ਵਿੱਚ ਆ, ਮੇਰਾ ਉਸ ਗੁਰਜੀਤ ਔਜਲੇ ਨੂੰ, ਗੰਦੀ ਨਸਲ ਦੇ ਕੀੜੇ ਨੂੰ ਜਵਾਬ ਆ ਕਿ ਆਪਣੀ ਪੀੜ੍ਹੀ ਥੱਲੇ ਵੀ ਸੋਟਾ ਮਾਰੀਦਾ। ਸਭ ਤੋਂ ਵੱਧ ਨਸ਼ੇ ਤੇ ਮਹਿੰਗੇ ਨਸ਼ੇ ਤੁਹਾਡਾ ਲਾਣਾ ਕਰਦਾ। ਫਿਰ ਉਹ ਕਹਿੰਦਾ ਚੋਰੀਆਂ ਕਰਦੇ ਨੇ, ਬੈਂਕਾਂ ਤੋਂ ਵੱਡੇ ਵੱਡੇ ਲੋਨ ਲੈ ਕੇ, ਕਰਜ਼ੇ ਲੈ ਕੇ ਸਾਫ਼ ਹੀ ਝੱਗਾ ਚੁੱਕ ਦੇਣਾ, ਇਹਨੂੰ ਤੁਸੀਂ ਚੋਰੀ ਨਹੀਂ ਕਹਿੰਦੇ? ਕੌਣ ਕਰਦਾ? ਤੁਹਾਡਾ ਲਾਣਾ। ਤੇ ਜਿੰਨੇ ਵੀ ਗੈਂਗਸਟਰਵਾਦ ਨੇ ਜਾਂ ਜਿੰਨੇ ਵੀ ਸਰਗਨੇ ਨੇ, ਉਹਨਾਂ ਦੇ ਮੁਖੀ ਕੌਣ? ਤੁਹਾਡੇ ਹੀ ਲਾਣੇ ਚੋਂ ਨੇ। ਚੌਰਿਆ ਬੰਦਿਆ, ਕੋਈ ਅਕਲ ਨੂੰ ਹੱਥ ਮਾਰ। ਮੈਨੂੰ ਤਾਂ ਸੋਚ ਸੋਚ ਕੇ ਮੈਂ ਹੈਰਾਨ ਆ ਕਿ ਤੈਨੂੰ ਕਿਹੜੇ ਢੰਗ ਨਾਲ ਲੋਕਾਂ ਨੇ ਐਮ ਪੀ ਬਣਾਇਆ, ਕੀ ਸੋਚ ਕੇ ਤੈਨੂੰ ਐਮ ਪੀ ਬਣਾਇਆ। ਅਕਲ ਦਾ ਤੇਰੇ ਪੱਲੇ ਕੋਈ ਬਿਲਕੁਲ ਵੀ ਖਾਨਾ ਨਹੀਂ ਹੈਗਾ। ਤੂੰ ਬੋਲਣ ਲੱਗਿਆ ਇਹ ਨਹੀਂ ਸੋਚਣ ਡਿਆ ਕਿ ਉਹ ਵੀ ਤੂੰ ਕਿਸੇ ਇੱਕ ਭਾਈਚਾਰੇ ਨੂੰ, ਇੱਕ ਕਮਿਊਨਿਟੀ ਨੂੰ ਤੂੰ ਸਿੱਧਾ ਹੀ ਟਾਰਗੇਟ ਕਰਨ ਡਿਆ।
ਲੱਖ ਦੀ ਲਾਹਨਤ ਤੇਰੇ ਇਹੋ ਜਿਹੇ ਸਿਆਣੇ ਹੋਣ ਦੇ। ਹਾਂ, ਤੇਰਾ ਬਣਦਾ ਸੀਗਾ ਨਸ਼ੇ ਦੀ ਮਾਰ ਹੇਠ ਜੇਕਰ ਪੰਜਾਬ ਜਿਹੜਾ ਅੱਜ ਲੰਘ ਰਿਹਾ ਆ ਜਾਂ ਜਿਹੜੀ ਨਸ਼ੇ ਦੀ ਮਾਰ ਝੱਲ ਰਿਹਾ ਆ, ਉਹਦੇ ਉੱਤੇ ਤੇਰਾ ਬੋਲਣਾ ਬਣਦਾ ਸੀ। ਤੂੰ ਅਫਸੋਸ ਜਤਾਉਂਦਾ ਕਿ ਅੱਜ ਪੰਜਾਬ ਦੀ ਜਵਾਨੀ ਜਿਹੜੀ ਆ ਨਸ਼ੇ ਕਰ ਰਹੀ ਆ, ਬੜੇ ਅਫਸੋਸ ਦੀ, ਬੜੇ ਦੁੱਖ ਦੀ ਗੱਲ ਆ। ਉਹ ਇੱਕ ਅਲੱਗ ਗੱਲ ਸੀ, ਪਰ ਤੂੰ ਸਿੱਧਾ ਸਿੱਧਾ ਐਸੀ ਭਾਰੀ ਭਾਈਚਾਰੇ ਨੂੰ, ਗਰੀਬ ਤਬਕੇ ਨੂੰ ਟਾਰਗੇਟ ਕੀਤਾ ਆ ਕਿ ਐਸੀ ਲੋਕ ਹੀ ਜਿਹੜੇ ਨਸ਼ਾ ਕਰਦੇ ਨੇ, ਇਹ ਹੀ ਚੋਰੀਆਂ ਕਰਦੇ ਨੇ, ਇਹ ਹੀ ਗੈਂਗਸਟਰ ਬਣਦੇ ਨੇ, ਚੈਨੀਆਂ ਖੋਹਦੇ ਨੇ। ਬੜੀਆਂ ਉਦਾਹਰਨਾਂ ਨੇ ਅਮੀਰ ਅਮੀਰ ਘਰਾਂ ਦੇ, ਤੇਰੇ ਵਰਗੇ ਦੱਲੇ ਬੰਦਿਆਂ ਦੇ ਲਾਣਿਆਂ ਦੇ ਵਿੱਚੋਂ, ਤੇਰੇ ਭਾਈਚਾਰੇ ਦੇ ਵਿੱਚੋਂ ਤਗੜੇ ਤਗੜੇ ਘਰਾਂ ਦੇ ਮੁੰਡੇ ਤੇ ਕੁੜੀਆਂ ਬਹੁਤ ਕੁਛ ਕਰਨ ਡਏ, ਬੜੇ ਨਸ਼ੇ ਕਰਨ ਡਏ ਨੇ, ਬੜੇ ਬੜੇ ਗੰਦੇ ਕੰਮ ਕਰਨ ਡਏ ਨੇ। ਤੈਨੂੰ ਉਹ ਨਹੀਂ ਦੀਂਹਦੇ? ਅੰਨ੍ਹਾ ਆ ਤੂੰ? ਖੱਚ ਕਿਸੇ ਥਾਂ ਦੀ। ਬੋਲਣ ਲੱਗਿਆ ਵੇਖ ਲਈਦਾ ਹੋਈਦਾ, ਸੋਚ ਲਈਦਾ ਹੋਈਦਾ ਵੀ ਕੀ ਬੋਲਣ ਡਿਆ। ਸੰਗਤ ਜੀ, ਮੈਂ ਕਿਸੇ ਭਾਈਚਾਰੇ ਨੂੰ, ਕਿਸੇ ਕਮਿਊਨਿਟੀ ਨੂੰ ਬਿਲਕੁਲ ਵੀ ਟਾਰਗੇਟ ਨਹੀਂ ਕਰਕੇ ਬੋਲ ਰਿਹਾ। ਮੇਰਾ ਇਹ ਜਵਾਬ ਸਿਰਫ ਉਸ ਗੁਰਜੀਤ ਔਜਲੇ ਨੂੰ ਆ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉਸ ਅਕਲੋਂ ਖਾਲੀ ਬੰਦੇ ਤੱਕ ਇਹ ਮੇਰਾ ਜਿਹੜਾ ਜਵਾਬ ਆ ਜ਼ਰੂਰ ਪਹੁੰਚੇ। ਤੇ ਮੈਂ ਤੈਨੂੰ ਤਾਕੀਦ ਕਰਦਾ ਖੱਚ ਬੰਦਿਆ, ਅੱਗੇ ਤੋਂ ਬੋਲਣ ਲੱਗਿਆ ਸੌ ਵਾਰ ਸੋਚੀਂ। ਫਿਲਹਾਲ ਤੇ ਇਹੋ ਜਿਹੇ ਸ਼ਬਦਾਂ 'ਚ ਹੀ ਜਵਾਬ ਆ, ਇਸ ਤੋਂ ਬਾਅਦ ਕੋਈ ਹੋਰ ਰੂਪ ਰੇਖਾ ਹੋਊਗੀ। ਵੱਧ ਤੋਂ ਵੱਧ ਮੇਰੀ ਵੀਡੀਓ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।